ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖੋ, ਅੱਜ ਆਪਾਂ shabad hazare ਬਾਣੀ ਦੀ Santhya ਸੱਤਵੇਂ ਭਾਗ ਦੇ ਵਿੱਚ ਸਰਵਣ ਕਰਕੇ ਲਾਹਾ ਪ੍ਰਾਪਤ ਕਰਨਾ ਕਰੀਏ ਜੀ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਅਕਾਲ ਮੂਰਤ ਮੰਮੇ ਦਲੈਂਕੜ ਮੂਰਤ ਅਜੂਨੀ ਸੈਭੰ ਸੱਸੇ ਦਲਾਵਾਂ ਸੈ ਭੱਬੇ ਟਿੱਪੀ ਭੰਗ ਸੈਭੰ ਸੈਭੰ ਗੁਰ ਪ੍ਰਸਾਦ। ਰਾਗ ਬਿਲਾਵਲ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ। ਮਹੱਲਾ ਪਹਿਲਾ, ਇੱਥੇ ਵਿਸ਼ਰਾਮ ਲਾ ਦੇਵਾਂਗੇ। ਚੌਪਦੇ ਚੱਚਾ ਊੜੇ ਔਂਕੜ ਚੌ, ਮੂੰਹ ਖੋਲ ਕੇ ਬੋਲਣਾ ਚੌ, ਪੱਪਾ ਦੱਦੇ ਲਾਂ ਪਦੇ, ਚੌਪਦੇ। ਇਕੱਠਾ ਬੋਲਣਾ ਹੈ, ਪੋਲਾ ਬੋਲਣਾ ਹੈ। ਇੱਥੇ ਆਪਾਂ ਜਮਕੀ ਲਾਵਾਂਗੇ। ਘਰ ਪਹਿਲਾ। ਤੂੰ ਸੁਲਤਾਨ ਕਹਾ ਹਉ ਮੀਆਂ, ਤੱਤੇ ਦਲੈਂਕੜ ਲਾ ਕੇ ਤੂੰ ਬੋਲਣਾ ਹੈ, ਟਿੱਪੀ ਨਹੀਂ ਲਾਉਣੀ, ਟਿੱਪੀ ਤੋਂ ਬਿਨਾਂ ਬੋਲਣਾ ਤੂੰ ਸੁਲਤਾਨ। ਇੱਥੇ ਆਪਾਂ ਜਮਕੀ ਲਾਵਾਂਗੇ। ਕਹਾ ਹਉ ਮੀਆਂ, ਮੀਆਂ ਮੰਮੇ ਬਿਹਾਰੀ ਐੜੇ ਕੰਨਾਂ ਉੱਤੇ ਬਿੰਦੀ, ਬਿੰਦੀ ਲੱਗੇਗੀ ਮੀਆਂ। ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਤੇਰੀ ਕਵਣ ਵਡਾਈ, ਪਵਾ ਡੱਡੇ ਕੰਨਾ ਈੜੀ ਬਿਹਾਰੀ ਵਡਾਈ। ਇਸ ਨੂੰ ਵਡਿਆਈ ਨਹੀਂ ਬੋਲਣਾ, ਵਡਾਈ ਬੋਲਣਾ ਹੈ, ਡੱਡੇ ਨਾਲ ਲਾ ਕੇ ਵਡਾਈ। ਜੋ ਤੂੰ ਦੇਹ, ਦੱਦੇ ਲਾ ਹਾਹੇ ਸਿਹਾਰੀ ਦੇਹ, ਇੱਥੇ ਆਪਾਂ ਜਮਕੀ ਲਾਵਾਂਗੇ। ਸੋ ਕਹਾ ਸੁਆਮੀ, ਸੱਸੇ ਔਂਕੜ ਸੋ, ਕਹਾ ਸੁਆਮੀ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਮੈਂ ਮੂਰਖ ਕਹਿਨ ਨ ਜਾਈ, ਮੈਂ ਮੂਰਖ, ਇੱਥੇ ਆਪਾਂ ਠਮਕੀ ਲਾਵਾਂਗੇ। ਕਹਿਨ ਕੱਕਾ ਹਾਹਾ ਮੁਕਤਾ ਨਾਣੇ ਔਂਕੜ ਕਹਿਨ ਨ ਜਾਈ।
ਤੇਰੇ ਗੁਣ ਨਾਣੇ ਨਾਲ ਗੁਣ ਗਾਵਾਂ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਦੇਹ ਬੁਝਾਈ, ਬੱਬੇ ਔਂਕੜ ਉੱਤੇ ਅਧਕ, ਝੱਜੇ ਕੰਨਾ, ਈੜੀ ਬਿਹਾਰੀ, ਬੁਝਾਈ, ਇਹ ਥੋੜਾ ਭਾਰਾ ਬੋਲਾਂਗੇ। ਜੈਸੇ ਸੱਚ ਮਹਿ ਰਹੋ, ਇੱਥੇ ਵਿਸ਼ਰਾਮ ਲਾਉਣਾ ਹੈ। ਰਾਰਾ ਹਾਹਾ ਮੁਕਤਾ, ਊੜੇ ਔਂਕੜ ਰਹੋ, ਇੱਥੇ ਵਿਸ਼ਰਾਮ ਲਾਵਾਂਗੇ। ਰਜਾਈ। ਰਹਾਉ। ਜੋ ਕਿਛ ਹੋਵਾ, ਇੱਥੇ ਆਪਾਂ ਜਮਕੀ ਲਾਵਾਂਗੇ। ਸਭ ਕਿਛ ਤੁਝ ਤੇ, ਸੱਸਾ ਭੱਬੇ ਔਂਕੜ ਸਭ, ਕਿਛ ਕੱਕੇ ਸਿਹਾਰੀ ਛੱਛੇ ਔਂਕੜ ਕਿਛ, ਤੁਝ ਤੇ ਵੱਖ ਬੋਲਣਾ ਹੈ, ਇੱਥੇ ਆਪਾਂ ਵਿਸ਼ਰਾਮ ਲਾਵਾਂਗੇ। ਤੇਰੀ ਸਭ ਅਸਨਾਈ, ਤੇਰਾ ਅੰਤ ਨ ਜਾਣਾ ਮੇਰੇ ਸਾਹਿਬ। ਤੇਰਾ ਅੰਤ, ਇੱਥੇ ਆਪਾਂ ਜਮਕੀ ਲਾਵਾਂਗੇ। ਨਾ ਜਾਣਾ, ਨਾਣੇ ਨਾਲ ਜਾਣਾ, ਮੇਰੇ ਸਾਹਿਬ, ਇੱਥੇ ਵਿਸ਼ਰਾਮ ਲੱਗ ਜਾਵੇਗਾ। ਮੈਂ ਅੰਧੁਲੇ ਕਿਆ ਚਤੁਰਾਈ, ਐੜੇ ਟਿੱਪੀ ਧੱਦੇ ਔਂਕੜ ਲੱਲੇ ਲਾਂ, ਅੰਧੁਲੇ ਕਿਆ ਚਤੁਰਾਈ, ਚੱਚਾ ਤੱਤੇ ਔਂਕੜ ਚਤੁਰਾਈ, ਰਾਰੇ ਕੰਨਾ ਈੜੀ ਬਿਹਾਰੀ ਰਾਈ, ਚਤੁਰਾਈ। ਕਿਆ ਹਉ ਕਥੀ, ਕਥੀ ਪੋਲਾ ਬੋਲਣਾ ਹੈ, ਇੱਥੇ ਆਪਾਂ ਜਮਕੀ ਲਾਵਾਂਗੇ। ਕਥੇ ਕਥ ਦੇਖਾ, ਕਥੇ ਕਥ, ਇਹ ਵੀ ਪੋਲੇ ਬੋਲੇ ਜਾਣਗੇ। ਦੇਖਾ ਤੇ ਵਿਸ਼ਰਾਮ ਲਾਵਾਂਗੇ। ਮੈਂ ਇੱਥੇ ਠਮਕੀ ਲਾ ਦੇਵਾਂਗੇ। ਅਕਥ ਨਾ ਕਥਨਾ ਜਾਈ, ਅਕਥ ਇਹ ਵੀ ਪੋਲਾ ਬੋਲਿਆ ਜਾਵੇਗਾ, ਕਥਨਾ ਵੀ ਪੋਲਾ ਬੋਲਿਆ ਜਾਵੇਗਾ। ਜੋ ਤੁਧ ਭਾਵੈ, ਇੱਥੇ ਆਪਾਂ ਜਮਕੀ ਲਾਵਾਂਗੇ। ਸੋਈ ਆਖਾ, ਇੱਥੇ ਵਿਸ਼ਰਾਮ ਲੱਗ ਜਾਵੇਗਾ। ਤਿਲ, ਇੱਥੇ ਠਮਕੀ ਲੱਗ ਜਾਵੇਗੀ। ਤੇਰੀ ਵਡਿਆਈ, ਬੱਬੇ ਅਧਕ ਡੱਡੇ ਸਿਹਾਰੀ ਐੜੇ ਕੰਨਾ ਈੜੀ ਬਿਹਾਰੀ, ਵਡਿਆਈ। ਏਤੇ ਕੂਕਰ, ਇੱਥੇ ਆਪਾਂ ਜਮਕੀ ਲਾਵਾਂਗੇ। ਹਉ ਬੇਗਾਨਾ, ਬੱਬੇ ਲਾਂ ਬੇਗਾਨਾ, ਇੱਥੇ ਵਿਸ਼ਰਾਮ ਲੱਗ ਜਾਵੇਗਾ। ਭਉਕਾ ਇਸ ਤਨ ਤਾਈ।
ਭਗਤਹੀਨ ਨਾਨਕ ਜੇ ਹੋਏਗਾ, ਭਗਤਹੀਨ ਨਾਨਕ,
ਇੱਥੇ ਆਪਾਂ ਜਮਕੀ ਲਾਵਾਂਗੇ।
ਜੇ ਹੋਏਗਾ,
ਇੱਥੇ ਵਿਸ਼ਰਾਮ ਲੱਗ ਜਾਵੇਗਾ।
ਤਾਂ ਖਸਮੈ ਨਾਉ, ਇੱਥੇ ਆਪਾਂ ਠਮਕੀ ਲਾਵਾਂਗੇ, ਨਾ ਜਾਈ।
ਏਤੇ ਕੂਕਰ ਹਉ ਬੇਗਾਨਾ, ਭਉਕਾ ਇਸ ਤਨ ਤਾਈ। ਭਗਤਹੀਨ ਨਾਨਕ ਜੇ ਹੋਏਗਾ, ਤਾ ਖਸਮੈ ਨਾਉ ਨ ਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।